ਦੇਖੋ ਜੀ। ਦੇਖੋ, ਇੰਨਾ ਇਨੋਸੈਂਟ ਸਾਡਾ ਕੈਮਰਾਮੈਨ, ਜਿਵੇਂ ਜਿਵੇਂ ਉਹਦੇ ਮਦਰ ਕਹਿ ਰਹੇ ਨੇ ਉਹਨੂੰ, ਉੱਦਾਂ ਉੱਦਾਂ ਉਹ ਸ਼ੂਟ ਕਰ ਰਿਹਾ। ਦੇਖੋ ਜੀ, ਸਕਸੈਸ ਦੇ ਪਿੱਛੇ ਵਾਲੀ ਮਿਹਨਤ ਦੇਖੋ। ਇੰਨੀਆਂ ਘੈਂਟ ਘੈਂਟ ਜਿਹੀਆਂ ਵੀਡੀਓ ਦਿਖਾਓ। ਪਰਨੀਤ ਨੇ ਕਿੰਨੀ ਸੋਹਣੀ ਸ਼ੂਟ ਕੀਤੀ, ਦੇਖੋ। ਵਾਹ, ਇਹ ਸੂਟ ਬਣਿਆ ਬੜਾ ਸੋਹਣਾ ਨਾ। ਆ ਰਿਹਾ ਕੈਮਰਾਮੈਨ ਮੁੱਛਾਂ ਵਾਲਾ ਲੋਗੋ। ਜੇ ਕਿਤੇ ਕੁੜੀ ਦਾ ਬੁਗਣਾ ਹੁੰਦਾ ਤੇ ਹੋਰ ਚਾਰ ਚੰਨ ਲੱਗ ਜਾਣੇ ਸੀ।
ਤੇ ਉਹ ਭੈਣਾਂ ਦੇ ਬੁਟੀਕ ਦਾ ਚੱਕ ਲੈਂਦਾ ਨਾਲ ਪੁੱਤ।
ਹੈਂ?
ਚੱਕਿਆ ਸੀਗਾ।
ਹੋਰ ਚੱਕ ਲੈਣਾ ਸੀ।
ਨਹੀਂ, ਕੋਈ ਨਾ, ਆਪਾਂ ਵੱਡਾ ਵੱਡਾ ਵੀ
ਨਹੀਂ ਤੇ ਇੱਥੇ ਲਾਣਾ ਸੀ, ਨਹੀਂ ਤੇ ਉਹਦੇ ਸੈਂਟਰ ਚ ਲਾਣਾ ਸੀ ਭੈਣਾਂ ਦਾ ਬੁਟੀਕ ਇਹਦੀ ਗਰਦਨ ਤੇ।
ਨਹੀਂ ਤੇ ਹਾਰ ਪਾਉਣੇ ਲੈ ਕੇ
ਉੱਥੋਂ ਕਿਹੜਾ?
ਵੱਡਾ ਵੱਡਾ ਵੀ ਲਿਖ
ਇਹਨੂੰ ਨੈਕਲਸ ਪਾਉਣੇ ਲਿਆ ਕੇ ਇਹਨੂੰ।
ਕੀ ਕਰਦੇ ਆ?
ਹਾਂ।
ਹੋਰ ਇੱਕ ਇਹਦੇ ਗਲੇ 'ਚ।
ਪਾ ਨੈਕਲਸ ਹੈਗੇ ਪਏ ਤਾਂ ਹੈਗੇ ਆਪਣੇ ਕੋਲ ਕਿੰਨੇ।
ਹੋਰ ਇੱਕ ਪਾ ਦਿੰਦੇ ਆ।
ਪਾ ਨਹੀਂ ਤਾਂ।
ਅਲਮਾਰੀ ਟੰਗਿਆ ਪਿਆ ਨਹੀਂ ਤੇ।
ਮੈਨੂੰ ਨਹੀਂ ਪਤਾ ਕਿੱਥੇ
ਆ
ਆਹ ਵਾਲੀ ਅਲਮਾਰੀ ਟੰਗੇ ਪਏ
ਨੈਕਲੈਸ।
ਫੜ ਮੈਂ ਲਿਆਵਾਂ।
ਹਾਂ, ਮੰਮੀ ਲਿਆ ਕੇ ਦੇਖੋ।
ਨੈਕਲਸ ਪਾ ਲਿਆ ਕੇ। ਲਓ ਜੀ, ਹੁਣ ਆਹ ਸੂਟ ਤਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ ਤੇ ਹੁਣ ਆਪਾਂ ਨੈਕਲਸ ਲਿਆਉਂਦੇ ਆ ਤੇ ਇਹਨੂੰ ਨੈਕਲਸ ਲਿਆ ਕੇ ਪਾ ਕੇ ਤੇ ਫਿਰ ਵੀਡੀਓ ਸ਼ੂਟ ਕਰਦੇ ਆ। ਦੇਖੋ ਜੀ, ਐਦਾਂ ਡੰਮੀ ਤੇ ਲਾ ਕੇ। ਇਹ ਹੈਗੇ ਨੇ ਕੀ ਕੀ ਕਹਿੰਦੇ ਨੇ, ਬੈਕਗ੍ਰਾਉਂਡ ਹਨਾ ਕਿ ਬਲੂਪਰਸ। ਲਓ ਜੀ, ਤੇ ਸੈੱਟ ਵੀ ਮੈਚ ਹੋ ਗਿਆ ਉਹਦੇ ਸੂਟ ਦੇ ਨਾਲ। ਚੱਕੋ, ਝੁਮਕੇ ਵੀ ਪਾ ਦੇ ਅਮਨ।
ਝੁਮਕੇ ਕਿੱਥੇ ਪਾਵਾਂ?
ਹੈ?
ਹੱਥ 'ਚ ਫੜਾ ਦੇ ਝੁਮਕੇ।
ਹਾਂ, ਇੱਥੇ ਉੱਪਰ ਪਾ ਦੇ ਲੱਡੂ ਜਿਹਾ ਲੱਗੇ।
ਇਹ ਤੇ ਆਕੜ ਹੀ ਗਿਆ ਸੈੱਟ ਪਿਆ ਪਿਆ ਅਲਮਾਰੀ 'ਚ ਤੇ।
ਇਹ ਪਿਆ ਪਿਆ ਇਹਦੀ ਆਕੜ ਹੋ ਗਈ।
ਇਹ ਤਾਂ ਹੀ ਚੜ ਗਿਆ।
ਉਹ ਮਾੜਾ ਜਿਹਾ ਢਿੱਲਾ ਕਰੋ ਮਾੜਾ ਜਿਹਾ।
ਨਹੀਂ ਅਮਨ, ਹੋਰ ਪਏ ਨੇ, ਉਹ ਪਾ ਦੇ। ਹਾਂ, ਥੋੜਾ ਢਿੱਲਾ ਜਿਹਾ ਕਰ ਦੇ। ਹਾਂ, ਬਸ।
ਬੜਾ ਟਾਈਟ ਹੈ।
ਲਓ ਜੀ, ਇਹ ਆ ਗਈ ਪਰਨੀਤ ਦੀ ਵਹੁਟੀ ਇੱਕ ਅਸੀਂ।
ਹੋ ਗਈ ਬੀਬੀ ਰਾਣੀ ਤਿਆਰ।
ਫਤਿਹ ਦੀ ਵਹੁਟੀ।
ਫਤਿਹ ਦੀ ਵਹੁਟੀ ਹੈ ਇਹ।
ਹਾਂ।
ਹਾਂ, ਫਤਿਹ ਦੀ ਵਹੁਟੀ ਨੂੰ ਕੱਪੜੇ ਪਾਤੇ ਅੱਜ ਅਸੀਂ, ਏਡਾ ਸੋਹਣਾ ਸੂਟ ਪਾਤਾ ਫਤਿਹ ਦੀ ਵਹੁਟੀ ਨੂੰ। ਤੇ ਇਹ ਹੁਣ ਦਿਓਰ ਨਹੀਂ, ਜੇਠ।
ਇਹ ਵਧੀਆ ਪੂਰੀ ਲੁੱਕ ਲਈ ਨਾ, ਮੇਰੀ ਨਾ ਵਿੱਚ ਲਈ। ਮੇਰੀ ਲੁੱਕ ਨਹੀਂ ਨਾ ਵਧੀਆ।
ਨਹੀਂ ਤਾਂ ਵੱਡਾ ਘਰ ਹੋਰ ਥੋੜੇ ਭੈਣ ਦਾ ਬੁਟੀਕ ਨੂੰ। ਦੇਖੋ ਜੀ, ਬੁਟੀਕ ਵਾਲੀ ਭੈਣ ਜੀ ਦੀ ਲੁੱਕ ਦੇਖ ਲਓ।
ਇੱਕ ਮਿੰਟ ਜੀ। ਵੀਡੀਓ 4K ਤੇ ਕਿਉਂ ਲਾਈ ਹੈ?
ਮੈਨੂੰ ਕੀ ਪਤਾ 4K ਤੇ ਲਾਈ ਉਹ ਤਾਂ ਹੀ।
ਕੀ ਲਾਈ ਹੈ?
4K ਤੇ ਲਾਤੀ, ਹਿੱਲੀ ਆ ਰਿਹਾ ਕੈਮਰਾ।
ਅੱਛਾ, ਨਾਲ ਸਲਵਾਰ ਦੀ ਵੀ ਬਣਾ ਲਈ, ਉਹ ਤਾਂ ਲੈਂਦਾ ਨਹੀਂ।
ਲਊਂਗਾ।
ਇੱਧਰ ਮੌਸਮ, ਓਹੋ, ਕਿੰਨੀ ਹਵਾ ਚੱਲ ਰਹੀ। ਫੋਨ ਹੱਥਾਂ 'ਚੋਂ ਨਾ ਉੜ ਉੜ ਕੇ ਜਾ ਰਿਹਾ ਮੇਰੇ ਹੱਥ 'ਚੋਂ। ਦੇਖੋ, ਇੰਨੀ ਤੇਜ਼ ਹਵਾ। ਇੱਕਦਮ ਹੀ ਆਈ ਆ ਹਨੇਰੀ ਜੀ, ਹਨਾ?
ਲਓ ਜੀ, ਟਾਈਮ ਹੋ ਗਿਆ 8 ਵਜੇ ਦਾ ਤੇ ਇੱਧਰ ਆਪਾਂ ਨੇ ਨਿੰਬੂ ਕੱਟ ਕੇ ਰੱਖ ਲਏ ਤੇ ਚੀਨੀ ਇਹਦੇ ਚ ਮਿਕਸ ਕਰਕੇ ਰੱਖ ਲਈ ਤੇ ਆਪਾਂ ਬਣਾਉਂਦੇ ਆ ਫਰੈਸ਼ ਜਿਹਾ ਨਿੰਬੂ ਪਾਣੀ। ਉਧਰ ਅਮਨ ਦੀ ਤੁਹਾਨੂੰ ਆਵਾਜ਼ ਆਉਂਦੀ ਹੋਣੀ, ਉਹ ਭਾਜੀ ਲੱਗੀ ਹੋਈ ਬਾਹਰੇ। ਤੇ ਮੈਂ ਬਣਾਉਣੀ ਨਿੰਬੂ ਪਾਣੀ। ਤੇ ਅੱਜ ਯਾਰ ਪਤਾ ਨਹੀਂ ਕੀ ਹੈ, ਅੱਜ ਰੋਟੀ ਖਾਣ ਦਾ ਬਿਲਕੁਲ ਵੀ ਜੀ ਨਹੀਂ ਕਰ ਰਿਹਾ, ਕੋਈ ਵੀ ਸਬਜ਼ੀ ਖਾਣ ਨੂੰ ਜੀ ਨਹੀਂ ਕਰ ਰਿਹਾ ਸਾਡਾ। ਤੇ ਅੱਜ ਅਮਨ ਨੇ ਪਤਾ ਨਹੀਂ ਕੀ ਜਿਹੜੀ ਕੋਈ ਰੈਸਪੀ ਦੇਖੀ ਹੈ ਸੂਜੀ ਦੇ ਪੂੜੇ,
ਮਮਾ, ਮਮਾ, ਇੱਕ ਪਲੇਟ ਦਿਓ।
ਤੇ ਉਹ ਅੱਜ ਬਣਾਊਗੀ। ਅਮਨ ਦੇਖਦਾ ਕਿੱਦਾਂ ਦੇ ਬਣਦੀ।
ਮਮਾ, ਇੱਕ ਪਲੇਟ ਦਿਓ ਆ ਸਾਰੇ ਸਾਰੇ ਮੈਡ ਐਂਗਲ ਦੇ ਵਿੱਚ ਪਾ ਕੇ ਨਾ ਸੌਸ ਵਿੱਚ ਨਾਲ ਖਾਊਂਗਾ।
ਹਾਂਜੀ ਪੁੱਤਰੀ, ਕੀ ਕਰਨੀ ਹੈ? ਨਾ ਪੁੱਤ, ਫਤਿਹ ਨੂੰ ਸਾਰੇ ਪੁੱਠੇ ਕੰਮ ਆਉਂਦੇ ਨੇ। ਤੇ ਅੱਜ ਪ੍ਰਨੀਤ ਫਤਿਹ ਆ ਗਿਆ ਸੰਗਰੂਰ ਤੋਂ ਤੇ ਪ੍ਰਨੀਤ ਚਲਾ ਗਿਆ ਸੰਗਰੂਰ, ਤੇ ਹੁਣ ਇਹਦਾ ਫੇਰ ਨਹੀਂ ਜੀ ਲੱਗ ਰਿਹਾ ਫਤਿਹ ਦਾ। ਲਓ ਜੀ, ਬਾਹਰ ਅਮਨ ਭਾਜੀ ਨੂੰ ਪੂਰਾ ਮਸਕਾ ਲਾ ਰਹੀ ਹੈ। ਤੇ ਲਓ ਜੀ, ਭਾਜੀ ਨੇ ਕਰਕੇ ਇਨਵੇਟਰ ਸੈੱਟ ਤੇ ਸਾਡੀ ਜ਼ਿੰਦਗੀ 'ਚ ਰੌਸ਼ਨੀ ਭਰਤੀ ਹੈ। ਤੇ ਇੱਧਰ ਮੇਰਾ ਨਿੰਬੂ ਪਾਣੀ ਬਣ ਗਿਆ, ਨਾਲ ਫਤਿਹ ਨੇ ਮੈਡ ਐਂਗਲਸ ਮੰਗਾਏ ਸੀ, ਮੈਂ ਉਹ ਖਾ ਰਹੀ ਹਾਂ। ਭੁੱਖ ਲੱਗ ਰਹੀ ਸੀਗੀ ਯਾਰ ਬੜੀ, ਭੁੱਖ ਵੀ ਲੱਗ ਰਹੀ ਤੇ ਕੁਝ ਖਾਣ ਨੂੰ ਜੀ ਵੀ ਨਹੀਂ ਕਰ ਰਿਹਾ। ਤੇ ਲਓ ਜੀ, ਆਪਾਂ ਨਿੰਬੂ ਪਾਣੀ 'ਚ ਬਰਫ਼ ਤੇ ਕਾਲਾ ਨਮਕ ਕਰਦੇ ਹਾਂ ਐਡ। ਤੇ ਉਸ ਤੋਂ ਬਾਅਦ ਅੱਜ ਭਾਜੀ ਨੇ ਆਹ ਵਾਲੇ ਅੰਬ ਲਿਆਂਦੇ ਨੇ ਤੇ ਇਹ ਅਸੀਂ ਖਾਵਾਂਗੇ। ਤੇ ਮੈਂ ਵਾਸ਼ ਕਰਕੇ ਇੱਕ ਵਾਰੀ ਫਰੀਜ਼ਰ ਚ ਲਾਤੇ ਨੇ ਉੱਪਰ। ਤੇ ਲਓ ਜੀ, ਆਪਾਂ ਨੇ ਪਾਤੀ ਇਹਦੇ ਚ ਬਰਫ਼ ਤੇ ਠੰਡਾ ਠੰਡਾ ਨਿੰਬੂ ਪਾਣੀ ਤੁਸੀਂ ਵੀ ਕਰੋ ਇੰਜੋਏ।
ਲੈ ਆ ਗਈ।
ਅਮਨ, ਆਪਣੇ ਪੂੜਿਆਂ ਦੀ ਆ ਕੇ ਕਰ ਤਿਆਰੀ ਜਿਹੜੇ ਬਣਾਉਣੇ ਅੱਜ ਤੂੰ।
ਮਮਾ,
ਅੱਜ ਡਿਨਰ ਅਸੀਂ ਅਮਨ ਦੇ ਹੱਥੋਂ ਕਰਾਂਗੇ। ਹਾਂਜੀ।
ਵਾਟਰ।
ਫਤਿਹ ਤੇ ਇੰਨਾ ਪਾਣੀ ਪੀਂਦਾ, ਵੈਸੇ ਤਾਂ ਚਲੋ ਗਰਮੀ ਆ, ਵਧੀਆ ਚੰਗੀ ਗੱਲ ਆ, ਪੀਣਾ ਚਾਹੀਦਾ, ਪਰ ਫਤਿਹ ਤੇ ਹੱਦੋਂ ਵੱਧ ਹੀ ਸਾਰਾ ਦਿਨ ਵਾਟਰ ਵਾਟਰ ਵਾਟਰ, ਮੰਮਾ ਵਾਟਰ ਬਸ।
ਜਾਓ ਪੂੜੇ ਬਣਾਓ।
ਇਹ ਵੀ ਨਹੀਂ, ਬਹੁਤ ਸੋਹਣਾ ਡਿਜ਼ਾਈਨ ਆਇਆ ਬਣ ਕੇ।
ਜਾਓ ਪੂੜਾ ਬਣਾਓ।
ਪੂੜਾ ਬਣਾਉਂਦੇ ਆ ਖੰਡ, ਪਹਿਲਾਂ ਡਿਜ਼ਾਈਨ ਚੈੱਕ ਕਰ ਲਈਏ।
ਇੱਧਰ ਦੇਖ ਲਓ।
ਓ ਮਾਈ ਗॉड, ਕੈਮਰੇ ਪੇ ਕੈਮਰਾ, ਕੈਮਰੇ ਪੇ ਕੈਮਰਾ।
मौसम आज खराब है शायद रात को फिर
ਇਹ ਵੀ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਇਆ ਤੇ ਆ ਵੀ ਡਿਜ਼ਾਈਨ ਬਹੁਤ ਸੋਹਣਾ ਬਣਿਆ।
ਆਪਾਂ ਜਿਹੜੀ ਦੂਸਰੀ ਸਕਰੀਨ ਸੀ, ਇਸ ਤੋਂ ਛੋਟੀ ਸੀ ਨਾ ਉਹ, ਹਾਂ, ਇਸ ਤੋਂ ਵੱਡੀ ਲੈ ਲਈ, ਬਰਾਬਰ ਬਰਾਬਰ ਦਿੱਤੀ ਨਾ।
ਇਹ ਵੀ ਉੱਪਰ ਡਿਜ਼ਾਈਨ ਪਾਈ ਵੀ ਸਾਡੀ ਕਰਤਾ ਬਹੁਤ ਪਿਆਰਾ ਬਣਿਆ।
ਚੋਰੀ ਹੈ ਜਰਾ। ਉਧਰ ਮੰਮਾ ਆਹ ਕੀ ਕਰ ਰਹੇ ਹੋ?
ਮੈਂ ਬਣਾ ਨਿੰਬੂ ਪਾਣੀ।
ਆਹ ਦੇਖੋ ਇੱਧਰ ਆਹ ਇਹ 'ਚ ਬਹੁਤ ਸਾਰੇ ਕੰਡੇ ਚੁੱਭਦੇ ਨੇ। ਆਈ ਇੱਧਰ ਆ ਦੇ ਰੱਖੇ ਨੇ। ਮਮਾ, ਬਦਾਮ ਹੁੰਦੇ ਨੇ ਆ, ਬਦਾਮ ਹੁੰਦੇ ਨੇ।
ਹੂੰ। ਨਹੀਂ ਪੁੱਤ, ਉਹਦੇ ਬੀਜ ਨੇ।
ਅੰਮਾ, ਆਪਣੇ ਮਿੱਟੀ ਤੇ ਲਾ ਦੇ, ਆ ਉੱਗਣ ਕਰਨਗੇ।
ਹੂੰ।
ਆ ਉੱਗਣ ਕਰਨਗੇ, ਆਪਣੀ ਬਿਓਰ ਤੇ ਲਾ ਦਈਏ।
ਅੱਛਾ ਜੀ।
ਮੰਮਾ, ਅਮਨ ਅੰਮਾ, ਜਿਹੜੇ ਅਸੀਂ ਆ ਲੈ ਕੇ ਆਏ ਆ, ਅਰੇ ਇਹ ਵੀ ਹੈ ਨਾ ਉਹਦਾ ਹਨਾ, ਜੇ ਅਸੀਂ ਇਹਨੂੰ ਮਿੱਟੀ 'ਚ ਦੱਬਦੀ ਆ ਨਿਕਲੇ ਆਉਣਗੇ ਉਹ ਵਾਲੇ।
ਹਾਂਜੀ। ਹੂੰ ਹੂੰ। ਕਹਿੰਦਾ ਕਟਲ ਲਾ ਦਈਏ।
ਉਹ ਵੱਡਾ ਆ।
ਰੂਟਸ ਨਿਕਲ ਆਉਣਗੇ।
ਬਹੁਤ ਸਾਰੇ।
ਓਕੇ।
ਇਹ ਹੈ ਵੀ ਏਦਾਂ ਹੀ ਬਹੁਤ ਤਕੜਾ ਵੀ ਹੈ, ਟੁੱਟਦਾ ਨਹੀਂ ਹੈਗਾ। ਇੱਧਰ ਮੰਮੀ।
ਆ ਦੇਖਿਓ, ਪ੍ਰੈਸ ਆਈ ਕੈਨੇਡਾ ਤੋਂ।
ਕੈਨੇਡਾ ਤੋਂ ਨਹੀਂ ਆਈ, ਕੈਨੇਡਾ ਭੇਜਣੀ ਇਹ।
ਕੈਨੇਡਾ ਭੇਜਣੀ ਤੇ ਕਿੱਥੋਂ ਆਈ ਇਹ?
ਹਾਂ, ਇਹ ਪਤਾ ਨਹੀਂ ਲੁਧਿਆਣੇ ਤੋਂ ਆਈ ਹੈ।
ਅਜੀਬ ਹੀ ਜੰਤਰ ਹੈ। ਬਣਤਰ ਦੇਖੋ ਪ੍ਰੈਸ ਦੀ, ਮੈਂ ਤਾਂ ਪਹਿਲੀ ਵਾਰ ਦੇਖੀ ਹੈ ਇਹ ਜਿਹੀ ਪ੍ਰੈਸ।
ਠੀਕ ਹੈ, ਨਹੀਂ ਸੇਮ ਤਾਂ ਉਦਾਂ ਬਣੀ ਸੋਹਣੀ ਲੱਗੂਗੀ, ਪਰ ਮੈਂ ਤੁਹਾਨੂੰ ਕੁਝ ਫੈਬਰਿਕ ਸੈਂਡ ਕਰਦੀ, ਤੁਹਾਨੂੰ ਉਹਨਾਂ ਤੇ ਪਸੰਦ ਆਉਂਦੇ ਨੇ।
ਆਹ ਸਮਾਨ ਇਹਦੇ ਨਾਲ।
ਇੱਕ ਤੁਸੀਂ ਜਿਹੜਾ ਕੱਲ ਪਰਸੋਂ ਮੈਨੂੰ ਪੁੱਛ ਰਹੇ ਸੀ, ਉਹਦੇ 'ਚ ਵੀ ਸੋਹਣਾ ਬਣ ਸਕਦਾ।
ਇਹ ਮੈਨੂੰ ਲੱਗਦਾ ਹੀਟਰ ਹੂਟਰ ਲੱਗਦਾ। ਦੋ ਨੇ ਇਹੋ ਜਿਹੇ, ਇੱਕ ਨਾਲ ਆਹ ਟੱਬ ਜਿਹਾ, ਇਹ ਪਤਾ ਨਹੀਂ ਕਾਹਦੇ ਵਾਸਤੇ ਆ। ਇੱਧਰ ਅਮਨ ਨੂੰ ਕਿਸੇ ਦਾ ਫੋਨ ਆਇਆ ਹੋਇਆ, ਅਮਨ ਫੋਨ ਤੇ ਲੱਗੀ ਹੋਈ ਹੈ। ਤੇ ਆਹ ਕੱਪੜੇ ਆਏ ਨੇ।
ਹਾਂ, ਨਹੀਂ ਜਿਹੜਾ ਤੁਸੀਂ ਮੈਨੂੰ ਇੱਕ ਬਾਂਧਨੀ ਵਾਲਾ ਮੇਰਾ ਹੀ ਪ੍ਰਿੰਟ ਸੈਂਡ ਕੀਤਾ ਸੀ,
ਤੇ ਅੱਜ ਅਸੀਂ ਕੁਛ ਨਹੀਂ ਖਾਧਾ ਹੈਗਾ ਰਾਤੀ, ਨਾ ਸਾਡੀ ਕੋਈ ਸਲਾਹ ਖਾਣ ਦੀ,
ਤੁਸੀਂ ਮੈਨੂੰ ਕਲਰ ਵੀ ਪੁੱਛਿਆ ਸ਼ਾਇਦ ਉਹਦੇ ਵਿੱਚ।
ਕਿਉਂਕਿ ਇਹਨੇ ਪੂੜੇ ਬਣਾਉਣੇ। ਮੈਨੂੰ ਨੀ ਲੱਗਦਾ ਇਹ ਬਣਾਊਗੀ ਮੈਡਮ ਜੀ ਪੂੜੇ। ਇਹ ਅੱਜ ਆਪਣੇ ਪੂੜਿਆਂ ਦੇ ਚੱਕਰ ਸਾਰਿਆਂ ਨੂੰ ਭੁੱਖੇ ਮਾਰੂਗੀ।
ਅੱਛਾ, ਉਹ ਹੈਗੇ ਨੇ, ਠੀਕ ਹੈ।
ਹੁਣ ਅੱਜ ਖਾਏਂਗੀ ਤੂੰ ਉਹ ਕਿ ਨਹੀਂ ਖਾਏਂਗੀ, ਪਹਿਲਾਂ ਮੈਨੂੰ ਦੱਸ ਦੇ ਸਿੱਧੇ ਤਰੀਕੇ ਨਾਲ, ਸਿੱਧੇ ਤਰੀਕੇ ਨਾਲ ਦੱਸ ਦੇ।
ਮੈਨੂੰ ਚੇਤਾ ਹੀ ਭੁੱਲ ਗਿਆ ਵੀ ਕੀ ਖਾਣਾ ਤੈਨੂੰ। ਆਏ ਵੀ ਛਾਤੀ ਦਰਦ ਹੋ, ਮੈਂ ਅਟੈਕ ਹੋ ਜਾਣਾ।
ਸ਼ਾਬਾਸ਼। ਹੁਣ ਦੇ ਰੋਟੀ ਦੇ ਨਾਂ ਤੇ ਦੇਖੋ ਅਮਨ ਨੂੰ ਅਟੈਕ ਹੋਣ ਦੀਆਂ ਗੱਲਾਂ ਆ ਰਹੀਆਂ ਨੇ।
ਔਰ ਮੈਂ ਤਾਂ ਅਟੈਕ ਹੋ ਜਾਣਾ ਵਾ।
ਆਹ ਪ੍ਰੈਸ ਖਲਾਤਾ ਹੀ ਐਡਾ ਇਹ ਜੰਤਰ ਹੈ, ਹੁਣ ਪੈਕ ਹੋ ਜਾਏਗਾ ਦੁਬਾਰਾ।
ਜੰਤਰ।
ਸਾਜੋ ਸਮਾਨ ਤੇ ਉਹਦੇ ਚ ਐਡਾ ਹੈ। ਅਮਨ ਖੜੀ ਹੋ, ਜਦੋਂ ਤੱਕ ਭਾਜੀ ਨੀ ਨਾ ਤੈਨੂੰ ਭੱਜ ਕੇ ਪੈਂਦੇ, ਉਦੋਂ ਤੱਕ ਨਹੀਂ ਤੂੰ ਕੁਝ ਵੀ ਕਰਨਾ।
ਮੈਨੂੰ ਕਿਸੇ ਦਾ ਮੈਂ ਨੰਬਰ ਲੱਭਣ ਦੀ, ਤੂੰ ਮੇਰਾ ਦਿਮਾਗ ਖਰਾਬ ਕਰਤਾ।
ਸ਼ਾਬਾਸ਼। ਮੈਂ ਤਾਂ ਫਿਰ ਇਹ ਕੰਮ ਕੱਟ ਕੇ ਖਾਨੀ ਆ ਤੇ ਚੁੱਪ ਕਰਕੇ ਮੈਂ ਸੌਵਾਂ।
ਮੈਂਗੋ ਸ਼ੇਕ ਹੀ ਬਣਾ ਦਾਂ।
ਅੱਛਾ, ਤੇ ਜਦੋਂ ਤੈਨੂੰ ਭਾਜੀ ਨੇ ਕਿਹਾ ਫੇਰ? ਨਾਲੇ ਮੈਂਗੋ ਸ਼ੇਕ ਸ਼ੂਕ ਨਹੀਂ ਬਣਾਉਣਾ, ਤੂੰ ਚੁੱਪ ਕਰਕੇ ਦਹੀਂ ਬਣਾ। ਹੋ ਜਾ ਖੜੀ।
ਦਹੀਂ ਬਣਾਉਣਾ ਤੇ ਚੁੱਪ ਕਰ ਜਾ।
ਲੈ, ਇਹ ਚੰਗੀ ਗੱਲ ਅਮਨ, ਕਿਸੇ ਦੀਆਂ ਆਂਦਰਾਂ ਨੂੰ ਭੁੱਖਿਆਂ ਛੱਡਣਾ ਏਦਾਂ?
ਤੈਨੂੰ ਵੀ ਅੱਗ ਲੱਗੀ ਭੁੱਖੇ ਰਹਿਣ ਦੀ, ਤੂੰ ਹੋਰ ਬਣਾ ਲੈ ਕੁਛ।
ਤੂੰ ਕਿਹਾ ਵੀ ਉਹ ਬਣਾਵਾਂਗੇ, ਹੁਣ 10 ਵੱਜ ਗਏ, ਮੈਂ ਹੁਣ ਕੀ ਬਣਾਵਾਂ?
ਯਾਰ ਕੀ ਹੋਣ ਦਿਆ ਵਾ?
ਹੁਣ ਕੁਛ ਨਹੀਂ ਦਿਆ। ਲੈ ਹਰਮੀਤ ਦੀਦੀ ਨੇ ਮੇਰੀ ਕਰ ਲਈ ਐਕਸੈਪਟ ਰਿਕੁਐਸਟ। ਤੇ ਆਹ ਵੇਖੋ, ਤੁਹਾਡੇ ਸਾਰਿਆਂ ਦੇ ਸਾਹਮਣੇ ਅਮਨ ਅੱਜ ਲਾ ਕੇ ਲਾ ਰਿਹਾ। ਸਵੇਰ ਦੁਪਹਿਰਾਂ ਦੀ ਮੈਂ ਦੇਈ ਕਰਨ ਗਗਨ, ਮੈਂ ਨਾ ਉਹ ਰੈਸਪੀ ਦੇਖੀ ਤੇ ਉਹ ਬਣਾਵਾਂਗੇ, ਤੇ ਆਹ ਬਣਨ ਦੀ ਜੇ ਇੱਥੇ ਰੈਸਪੀ। ਤੇ ਆਹ ਹੀ ਇੱਥੇ ਗਰਮੀ ਚ ਭੁੱਜਣ ਦੇ, ਇਹਦੇ ਕਰਕੇ ਮੈਂ ਅੰਦਰ ਵੀ ਨਹੀਂ ਜਾਂਦੀ, ਨਾ ਇਹ ਕੁਛ ਬਣਾਉਣ ਦੀ ਆ। ਮੈਂ ਅੰਦਰ ਜਾ ਕੇ ਭਾਜੀ ਨੂੰ ਕਹਿੰਨੀ ਆ, ਭਾਜੀ ਇਹਨੂੰ ਕਹਿਣਗੇ ਤੇ ਫੇਰ ਇਹ ਮੈਡਮ ਜੀ ਕੁਛ ਬਣਾਉਣਗੇ।
ਮੇਰੇ ਸਾਹਮਣੇ ਬਿਜੀ ਹੋਣ ਦਾ ਚੋਚਲਾ ਕਰ ਰਹੀ ਹੈ ਵੀ ਮੈਂ ਬਹੁਤ ਬਿਜੀ ਹਾਂ।
ਉਹ ਤਾਂ ਸੇਮ ਹੀ ਆ। ਕੀ ਮੈਨੂੰ ਲੱਗਦਾ ਹਜੇ ਵਿਆਹ ਤੋਂ ਵਾਪਸ ਆਏ ਨਹੀਂ ਹੈਗੇ, ਨਹੀਂ ਤਾਂ ਆਉਂਦਿਆਂ ਸਾਰ ਦੀਦੀ ਨੇ ਸਾਨੂੰ ਫੋਨ ਲਾਣਾ ਸੀ। ਤੇ ਕੁਲਵਿੰਦਰ ਕਹਿ ਰਹੇ ਸੀ ਵੀ ਦੀਦੀ ਦਾ ਟਾਈਮ ਲੱਗਿਆ ਤੇ ਆਪਾਂ ਲਾਵਾਂਗੇ।
ਹਾਂ ਹਾਂ, ਤੇ ਜਿਹੜੀ ਦੀਦੀ ਇੱਥੇ ਬੈਠੀ,
ਤੇ ਚਲੋ ਅੱਜ ਆਪਾਂ ਕਰਦੇ ਆ ਫੋਨ ਤੇ ਗੱਲ, ਤੇ ਮੈਂ ਕੰਮ ਕਰ ਲਾਂ। ਗਗਨ ਨੂੰ ਬਹੁਤ ਭੁੱਖ ਲੱਗੀ ਹੋਈ, ਗਗਨ ਕਹਿੰਦੀ ਕੁਝ ਬਣਾ ਕੇ ਦੇ ਪਹਿਲਾਂ, ਤੇ ਫਿਰ ਆਪਾਂ ਫ੍ਰੀ ਹੋ ਕੇ ਗੱਲ ਕਰਦੇ ਹਾਂ।
ਜਿਹੜੀ ਦੀਦੀ ਇੱਥੇ ਬੈਠੀ ਉਹਨੂੰ ਰੋਟੀ ਦੇ ਦਿਓ।
ਓਕੇ ਦੀਦੀ, ਬਾਏ ਬਾਏ।
ਹਰਮੀਤ ਦੀਦੀ ਨੇ ਮੈਂ ਨਾਲ ਦੀ ਨਾਲ ਰੀਲਾਂ ਭੇਜਣੀਆਂ ਵੀ ਸ਼ੁਰੂ ਕਰਤੀਆਂ ਮੈਨੂੰ।
ਉਹ ਸੂਟਾਂ ਨਹੀਂ ਭੇਜੀ ਜਾਣੀਆਂ ਦੀਦੀ ਨੇ ਦੇਖੀ ਹੁਣ।
ਨਾ ਦੀਦੀ ਕਹਿੰਦੇ ਫਨੀ ਰੀਲਾਂ ਹੁੰਦੀਆਂ, ਕਹਿੰਦੇ ਤੈਨੂੰ ਭੇਜੂਗੀ ਗਗਨ।
ਹਾਂ, ਆਇਆ ਆ ਕੀ ਪੀਤਾ ਕਿੱਥੇ ਰੱਖਿਆ? ਪੀਤਾ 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 ਨਹੀਂ ਇਹਨੇ ਕੀ ਨੱਚਣਾ ਜਿਹਨੇ ਦੁੱਧ ਬੱਕਰੀ ਦਾ।
ਸ਼ਾਬਾਸ਼, ਇਹੀ ਪੀਤਾ ਫੜ ਕੇ ਕੀ ਕਰਨਾ ਤੈਨੂੰ ਕੁੱਟਾਂ ਫੜ। ਕਹਿੰਦੇ ਨਾਲੇ ਬੱਕਰੀ ਦਾ ਦੁੱਧ ਵਧੀਆ ਹੀ ਬੜਾ ਹੁੰਦਾ।
ਆਹੋ,
ਬੱਕਰੀ ਦਾ ਸੈੱਲ ਬੱਕਰੀ ਉਹੀ ਬੋਲੀਆਂ ਚ ਭੰਨ ਛੱਡੀ ਵਿਚਾਰੀ।
ਬੱਕਰੀ ਮੈਂ ਸੈੱਲ ਵਧਾ ਲੈਂਦੀ, ਫਿਰ ਕਿੱਥੋਂ ਨੱਚਿਆ ਜਾਣਾ ਅਗਲੇ ਤੋਂ।
ਅਮਨ ਮਜ਼ਾਕ ਨਹੀਂ, ਵੈਸੇ ਏਡੀ ਕੋਈ ਖਾਸ ਭੁੱਖ ਨਹੀਂ। ਭਾਜੀ ਨੂੰ ਪੁੱਛ ਲੈ, ਜੇ ਨਹੀਂ ਤੇ ਫਿਰ ਅਸੀਂ ਮੈਂਗੋ ਮੂੰਗੋ ਕੱਟੀਏ।
ਭਾਜੀ ਦੇ ਅੰਦਰ ਰੋਟੀ
ਇੱਕ ਦਿਨ ਵਰਤ ਵੀ ਰੱਖਣਾ ਚਾਹੀਦਾ ਏ।
ਮੈਂਗੋ ਮੈਂਗੋ।
ਹਾਂ ਦੇਖ ਲੈ, ਇੱਕ ਵੋਟ ਆ ਗਈ। ਪੁੱਛੀ ਮਾੜਾ ਭਾਜੀ, ਵੇਖਿਆ ਅਮਨ ਦੀ ਉੜੇ ਭਾਜੀ ਨੇ ਆ ਨੂੰ ਭੱਜ ਕੇ ਪੈ ਜਾਣਾ।
ਸਕਰੋਲ ਪੈ। ਮੈਨੂੰ ਤੇ ਭੁੱਖ ਲੱਗੀ ਤੁਹਾਨੂੰ? ਕੁਝ ਖਾਓਗੇ ਕਿ ਮੈਂਗੋ ਸ਼ੇਕ ਬਣਾ ਲਈਏ? ਰੋਟੀ ਨਹੀਂ ਖਾਣੀ ਹੈ?
ਓਏ ਅਮਨ ਦੀਆਂ ਤੇ ਹੋ ਗਈਆਂ ਆਪੋ 12।
ਲਓ ਪ੍ਰਧਾਨ ਅੱਜ ਫਿਰ ਗਏ ਹੀ ਨਾ।
ਅਮਨ ਦੇ ਤਾਂ ਘਿਓ ਚਰੰਬਾ ਏ। ਲਓ ਜੀ, ਫਾਈਨਲੀ ਮੈਂਗੋ ਸ਼ੇਕ ਬਣ ਗਿਆ ਆਪਣਾ। ਤੁਹਾਨੂੰ ਜਿੱਦਾਂ ਪਤਾ ਅੱਜ ਡਿਨਰ ਕਰਨ ਦਾ ਬਿਲਕੁਲ ਵੀ ਜੀ ਨਹੀਂ ਸੀ ਕੁਝ ਵੀ ਰੋਟੀ ਪਾਣੀ ਖਾਣ ਦਾ, ਤੇ ਅਸੀਂ ਬਣਾ ਲਿਆ ਮੈਂਗੋ ਸ਼ੇਕ। ਤੇ ਇੱਦਾਂ ਦੇਖੋ, ਮੈਂ ਥੋੜੇ ਜਿਹੇ ਨਾ ਕੱਟ ਕੇ ਰੱਖੇ ਸੀਗੇ ਮੈਂਗੋ ਦੇ ਆਹ ਪੀਸਿਸ, ਤੇ ਫਤਿਹ ਕਹਿੰਦਾ ਮੰਮਾ ਮੈਂ ਪਾਉਣਾ, ਤੇ ਫਤਿਹ ਸਿੰਘ ਜੀ ਐਡ ਕਰ ਰਹੇ ਨੇ।
ਓਏ ਚੱਲਦਾ ਸੀ ਨਾ ਏਸੀ ਜਦੋਂ ਮੈਂ ਬੈਠ ਗਈ ਸੀ
ਏਸੀ ਤਾਂ ਮੈਂ ਦੇਖਿਆ ਨਹੀਂ, ਫਰਿੱਜ ਚੱਲ ਰਹੀ ਸੀ।
ਆਹ ਵਾਲਾ, ਜਦੋਂ ਲੈ ਕੇ ਮਾਤਾ ਕਹਿੰਦੇ ਵੀ ਏਸੀ ਚੱਲ ਰਿਹਾ।
ਅੱਛਾ, ਉਦੋਂ ਤੇ ਮਾਤਾ ਨੇ ਬੰਦ ਕਰਤਾ ਸੀ।
ਅੰਮਾ ਸਾਰੇ ਚ।
ਫਤਿਹ ਨੇ ਫਾਇਦਾ ਉਠਾ ਲਿਆ ਵੀ ਅਮਨ ਮੰਮਾ ਨੇ ਗਗਨ ਨੂੰ ਆਵਾਜ਼ ਮਾਰ ਲਈ ਮੰਮਾ ਨੂੰ, ਤੇ ਫਤਿਹ ਸਿੰਘ ਅੱਧੇ ਆਈਸ ਕਿਊਬ ਆਪ ਹੀ ਲੈ ਗਿਆ। ਤੇ ਲਓ ਜੀ, ਆਪਾਂ ਥੋੜੀ ਜਿਹੀ ਇਹਦੇ 'ਚ
ਬੜਾ ਸਟਾਰਟ ਹੋ ਗਿਆ ਚੱਲ ਕੋਈ
ਚੈਰੀ ਮਿਕਸ ਕਰਦੇ ਆਂ। ਪਤਾ ਨਹੀਂ ਮੈਨੂੰ, ਤੂੰ ਹੀ ਰੱਖੀ ਹੈ।
ਬਸ ਮੈਨੂੰ ਹੁਣ ਚੇਤਾ ਭੁੱਲ ਜਾਣਾ ਹੁਣ।
ਚਲੋ ਜੀ, ਚਲੋ ਜੀ, ਵੈਸੇ ਅੱਜ ਪੂਰੇ ਦਿਨ 'ਚ ਸ਼ੂਗਰ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਖਾ ਲਈ ਆਪਾਂ ਨੇ। ਚਲੋ ਜੀ, ਕੋਈ ਗੱਲ ਨਹੀਂ, ਕਦੀ ਕਦੀ ਚੱਲਦਾ। ਲਓ ਜੀ, ਆਪਣਾ ਮੈਂਗੋ ਸ਼ੇਕ ਹੋ ਗਿਆ ਰੈਡੀ। ਬਟ ਮੈਨੂੰ ਗ੍ਰੀਨ ਵਾਲਾ ਜਿਹੜੇ ਚੈਰੀ ਨਾ ਇੰਨੀ ਪਸੰਦ ਨਹੀਂ ਹੈਗੀ, ਲਾਲ ਵਾਲੀ ਜ਼ਿਆਦਾ ਵਧੀਆ ਲੱਗਦੀ ਹੈ। ਕਲਰ ਦਾ ਹੀ ਡਿਫਰੈਂਸ ਹੈ, ਟੇਸਟ ਤਾਂ ਸੇਮ ਹੈ, ਬਟ don't know why ਐਸਾ ਕਿਉਂ ਹੋਤਾ ਹੈ। ਤੇ ਚਲੋ ਜੀ, ਬਸ ਅਸੀਂ ਕਰਦੇ ਹਾਂ ਲਾਈਟਾਂ ਬੰਦ ਤੇ ਮੈਂਗੋ ਸ਼ੇਕ ਲੈ ਕੇ ਜਾਂਦੇ ਹਾਂ ਅੰਦਰ। ਦਹੀਂ ਬਣਾਉਣਾ ਹੈ, ਉਹ ਅਮਨ ਬਣਾਊਗੀ, ਅਮਨ ਦੀ ਡਿਊਟੀ ਹੈ ਉਹ। ਤੇ ਆਪਾਂ ਮੈਂਗੋ ਸ਼ੇਕ ਪੀਂਦੇ ਹਾਂ, ਨਾਲੇ ਕੋਈ ਆਪਣਾ ਫੇਵਰਟ ਸੀਰੀਅਲ ਦੇਖਦੇ ਹਾਂ ਜਾ ਕੇ। ਮੈਂਗੋ ਸ਼ੇਕ ਪੂਰਾ ਘੈਂਟ ਬਣਿਆ ਜੀ। ਤੇ ਮੈਂ ਸੋਚ ਰਹੀ ਹਾਂ ਵਲੌਗਿੰਗ ਕੁਛ ਨਵੇਂ ਤਰੀਕੇ ਨਾਲ ਕਰਿਆ ਕਰੀਏ, ਤੇ ਤੁਸੀਂ ਆਈਡੀਆਜ਼ ਦਿਓ, ਕਿਉਂਕਿ ਤੁਹਾਡੇ ਸਾਰਿਆਂ ਦੇ ਆਈਡੀਆਜ਼ ਬਹੁਤ ਕੰਮ ਆਉਂਦੇ ਨੇ ਵੀ ਆਪਾਂ ਮਤਲਬ ਜਾਂ ਕਿਹੜੇ ਸਭ ਤੋਂ ਵਧੀਆ ਵਧੀਆ ਹੋਰ ਚੀਜ਼ਾਂ ਜਿਹੜੀਆਂ ਆਪਾਂ ਲੈ ਕੇ ਆ ਸਕਦੇ ਹਾਂ, ਤੇ ਜ਼ਰੂਰ ਤੁਸੀਂ ਕਮੈਂਟ ਬਾਕਸ ਵਿੱਚ ਦੱਸਿਓ ਆਪਾਂ ਨੂੰ। ਆਹ ਦੇਖੋ ਜੀ, ਫਤਿਹ ਨਾ ਮੇਰੇ ਨਾਲ ਝਾੜੂ ਲਾ ਰਿਹਾ, ਮੈਂ ਪਿੱਛੇ ਪਿੱਛੇ ਲਾ ਰਹੀ ਹਾਂ, ਮੇਰੇ ਅੱਗੇ ਅੱਗੇ ਝਾੜੂ ਲਾ ਰਿਹਾ। ਦੇਖੋ, ਆ ਅੱਜ ਕੱਲ੍ਹ ਦੇ ਟਾਈਮ 'ਚ ਕਿਤੇ ਐਵੇਂ ਦੀ ਔਲਾਦ ਮਿਲਣੀ ਹੈ, ਇੰਨੀ ਸੋਹਣੀ ਤੇ ਇੰਨੀ ਸਮਝਦਾਰ, ਇੰਨੀ ਪਿਆਰੀ। ਓਏ ਹੋਏ, ਸਾਰਾ ਬੈੱਡ ਫਤਿਹ ਨੇ ਸੈੱਟ ਕੀਤਾ। ਕਹਿੰਦਾ ਮੰਮਾ ਮੈਂ ਸੈੱਟ ਕਰਦਾ, ਕਹਿੰਦਾ ਬੈੱਡ ਤੇ ਝਾੜੂ ਵੀ ਕਹਿੰਦਾ ਮੰਮਾ ਮੈਂ ਲਾਣਾ ਨਾਲ। ਤੇ ਮੈਂ ਕਿਹਾ ਚਲੋ ਜੀ ਲਾਓ ਜੀ। ਦੇਖੋ ਦੇਖੋ, ਅਮਨ ਮੰਮਾ ਨਾਲ ਹੁਣੇ ਲੜਾਈ ਕਰਕੇ ਆਇਆ ਇਹ। ਕੀ ਹੋ ਗਿਆ ਸੀ ਫਤਿਹ?
ਮੈਂ ਨਾ ਆ ਗਈ ਸੀ ਬੁਲਾਣਾ ਹਨਾ ਬੁਲਾਣਾ। ਉਹਨੂੰ ਮੈਂ ਨਾ ਬਾਹਰ ਬਾਹਰ ਸੀ ਡਸਟਬਿਨ, ਮੈਂ ਮੰਗ ਰਿਹਾ ਚਾਬੀ, ਕਹਿੰਦੇ ਮੈਨੂੰ ਨੀ ਪਤਾ, ਬੱਚੇ ਕੇ ਅੰਦਰ ਆ ਕੇ ਮਾਰਨਾ।
ਅੱਛਾ, ਐਂ ਬੋਲੇ ਤੈਨੂੰ? ਕਹਿੰਦਾ ਮੰਮਾ ਮੈਨੂੰ ਐਂ ਬੋਲੇ ਭੱਜ ਕੇ, ਮੰਮਾ ਤੁਸੀਂ ਉਹਨਾਂ ਨੂੰ ਕਹਿ ਕੇ ਆਓ ਕਿ ਮੈਨੂੰ ਐਂ ਭੱਜ ਕੇ ਨਾ ਪਿਆ ਕਰਨ। ਫਤਿਹ ਨੂੰ ਪਤਾ ਨਹੀਂ ਕੀ ਹੋ ਰਿਹਾ, ਫਤਿਹ ਨਾ ਸਾਰੇ ਪੁਰਾਣੇ ਵਲੌਗ ਕੱਢ ਕੱਢ ਕੇ ਦੇਖ ਰਿਹਾ। ਫਤਿਹ, ਜਿਹੜਾ ਤੁਸੀਂ ਕਿਹਾ ਸੀ ਨਾ 10K complete ਕਰ ਦਿਓ, ਕਿਸੇ ਨੇ ਤੁਹਾਡੀ ਗੱਲ ਨਹੀਂ ਮੰਨੀ।
ਕਿੰਨੇ ਨੇ ਮੰਨੀ?
ਕਿਸੇ ਨੇ ਵੀ ਨਹੀਂ ਮੰਨੀ 10K।
ਹੁਣ ਅਸੀਂ ਆਪਾਂ ਵਲੌਗ ਨਹੀਂ ਬਣਾਉਂਦੇ। ਅਸੀਂ ਵਲੌਗ ਹੀ ਨਹੀਂ ਬਣਾਉਂਦੇ।
ਵਲੌਗ ਹੀ ਨਹੀਂ ਬਣਾਉਣਾ ਕਰਨਾ?
ਹਾਂ।
ਬਸ ਠੀਕ ਹੈ। ਲਓ ਜੀ, ਫਤਿਹ ਕਹਿੰਦਾ ਅਸੀਂ ਹੁਣ ਵਲੌਗ ਹੀ ਨਹੀਂ ਬਣਾਉਂਦੇ ਹੈਗੇ। ਹੁਣ ਦੇਖੋ ਤੁਸੀਂ ਸਾਰੇ ਜਣੇ ਕੀ ਕਰਨਾ, ਹਨਾ? ਹੈ ਫਤਿਹ?
ਔਰ ਡਿੰਗ ਲੱਕ ਲੱਕ ਡਿੰਗ ਲੱਕ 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 ਡਿੰਗ ਲੱਕ ਲੱਕ ਟੇਂਗੇ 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 ਟੇਂਗੇ।
ਫਤਿਹ ਪੁਰਾਣੇ ਵਲੌਗ ਦੇਖਦੇ ਸ਼ਦਾਈ ਹੋਇਆ ਪਿਆ, ਹੁਣ ਪਾਪਾ ਨੂੰ ਦਿਖਾ ਰਿਹਾ।
ਤੁਸੀਂ ਹੱਸੀ।
ਲੈ ਕਹਿੰਦਾ ਤੁਸੀਂ ਹੱਸੋ, ਧੱਕਾ ਹੀ ਹੈ।
ਤੁਸੀਂ ਥੋੜੀ ਹੱਸੋ।
ਦੰਦ ਬੋੜਾ, ਉਹ ਦੰਦ ਬੋੜੇ।
ਮੈਂ ਥੋੜੀ ਸੇ ਤੁਸੀਂ ਖੁਦ ਹੀ ਹੱਸੀ ਜਾਂਦੀ।
ਉਹ ਜ਼ਬਰਦਸਤੀ ਫਤਿਹ ਧੱਕੇ ਨਾਲ ਤੂੰ ਹੱਸ ਰਿਹਾ ਹਨਾ?
ਨਹੀਂ, ਹੱਸਣ ਦੀ ਗੱਲ ਨਹੀਂ ਹੈਗੀ ਪਾਪਾ ਨੇ।
ਹੋਰ? ਪਿਓ ਪੁੱਤਾਂ ਨੇ ਫੋਨ ਦੇਖਣਾ ਕਿ ਰੋਟੀ ਖਾਣੀ ਹੈ?
ਅਸੀਂ ਦੇਖਣਾ ਫੋਨ।
ਹੈਂ, ਚਲੋ ਠੀਕ ਹੈ, ਹੁਣ ਰੋਟੀ ਕੋਲੇ ਨਾ ਆਇਓ ਫਿਰ, ਠੀਕ ਹੈ?
ਠੀਕ ਹੈ।
ਦੋਨੇ ਦੇ ਦੋਨੇ ਜਣੇ ਕਿਵੇਂ ਫੋਨ 'ਚ ਲੱਗੇ ਨੇ। ਜਿੱਤ ਗਈ ਜਿਹੜੀਆਂ ਸਰਕਾਰਾਂ ਜਿੱਤਣੀਆਂ ਸੀ, ਹੁਣ ਤੁਸੀਂ ਆਪਣਾ ਬੈਠੋ, ਆਪਣੀ ਦੁਨੀਆ 'ਚ ਵਾਪਸ ਆ ਜਾਓ। ਫਤਿਹ ਖੜਾ ਹੋ ਪੁੱਤ।
ਕਿਉਂ?
ਉਹ ਫਤਿਹ ਪੁੱਤ।
ਮੈਂ ਤਾਂ ਦੇਖੂੰਗਾ।
ਕੀ ਦੇਖੂੰਗਾ ਮੈਂ? ਹਾਂ, ਪਾਪਾ ਦੀ ਗੋਦੀ 'ਚ ਬਹਿ ਜਾ, ਆਰਾਮ ਨਾਲ ਦੇਖੋ ਦੋਨੇ ਜਣੇ ਫੋਨ ਬੈਠ ਕੇ।
ਹਾਂ।
ਠੀਕ ਹੈ?
ਮੈਂ ਬੱਚਾ ਥੋੜੀ ਹਾਂ।
ਕੀ ਹੈ?
ਬੱਚਾ ਥੋੜੀ।
ਤੇ ਲਓ ਜੀ, ਟਾਈਮ ਹੋ ਗਿਆ 10:30 ਵਜੇ ਦਾ ਤੇ ਅਸੀਂ ਲੱਗਿਆ ਰੋਟੀ ਖਾਣ। ਸਾਡੀ ਸਵੇਰ ਦੀ ਤੇ ਦੁਪਹਿਰ ਦੀ ਰੋਟੀ ਇਕੱਠੀ ਹੋਈ ਹੁੰਦੀ ਹੈ ਹੁਣ। ਤੇ ਇੱਧਰ ਇਹਨਾਂ ਦੋਨਾਂ ਬੰਦਿਆਂ ਨੂੰ ਬਿਲਕੁਲ ਵੀ ਭੁੱਖ ਨਹੀਂ ਲੱਗੀ ਹੈਗੀ, ਹਨਾ ਫਤਿਹ? ਤੇ ਉਧਰ ਆਪਾਂ ਜਿਹੜੇ ਕੱਪੜੇ ਪਏ ਸੀ ਉਹ ਫੋਲਡ ਕਰਕੇ ਰੱਖਤੇ ਨੇ। ਤੂੰ ਕਹੇਂਗਾ ਕਿ ਮੈਨੂੰ ਅਮਨ ਮੰਮਾ ਹੋਰ ਹਿਸਾਬ ਨਾਲ ਬੋਲਦੀ ਹੈ ਮੰਮਾ।
ਹਾਂ ਹਾਂ।
ਹਾਂ, ਛੱਡ ਦੋ ਹੁਣ ਫੋਨ, ਹੁਣ ਰੋਟੀ ਖਾਓ, ਠੀਕ ਹੈ? ਆ ਹੁਣ ਹਿੱਲੇ ਨੇ ਜਦੋਂ ਦੋਨੇ ਅਮਨ ਆਈ ਹੈ ਨਾ, ਉਦਾਂ ਬੈਠੇ ਸੀਗੇ ਮੌਜਾਂ ਨਾਲ ਇਹ।
ਸਾਨੂੰ ਅਮਨ ਦਾ ਡਰ ਬੜਾ ਆ।
ਤੇ ਅਮਨ ਨੂੰ ਦੇਖੋ, ਮੇਰੇ ਤੇ ਭੋਰਾ ਯਕੀਨ ਨਹੀਂ, ਮੈਂ ਇੱਧਰੋਂ ਡੱਬਾ ਸਾਫ਼ ਕਰਕੇ ਰੱਖ ਕੇ ਆਈ ਆ ਤੇ ਇਹਨੇ ਦੇਖਿਆ ਨਹੀਂ ਹੈਗਾ ਸਾਫ਼ ਹੈ ਕਿ ਨਹੀਂ। ਉਹਨ ਚੱਕ ਕੇ ਫੇਰ ਸਿੰਕ 'ਚ ਸੁੱਟ ਆਈ ਆ। ਇੰਨਾ ਉਹ ਹੋ ਗਿਆ, ਹੱਦ ਹੋ ਗਈ। ਹੋਰ ਡੱਬਾ ਵੇਖਿਆ ਨਹੀਂ ਹੈਗਾ, ਚੱਕ ਕੇ ਫੇਰ ਉੱਥੇ ਸੁੱਟ ਆਈ ਹੈ ਵਿੱਚ ਹੀ ਉਹਦੇ।
ਵੇਖਿਆ ਨੀ।
ਹਾਂਜੀ ਫਤਿਹ, ਫਤਿਹ ਪੂਰਾ ਖੁਸ਼ ਹੈ ਕਿ ਮੈਂ ਇਕੱਲਾ ਚਿੱਲ ਮਾਰ ਰਿਹਾ।
ਤੁਸੀਂ ਪਹਿਲਾਂ ਸਾਰੇ ਜਣੇ ਫੋਨ ਵੇਖ ਲਓ, ਉਸ ਤੋਂ ਬਾਅਦ ਰੋਟੀ ਪਾਵਾਂਗੇ।
ਨਹੀਂ।
ਹਾਂ, ਫਿਰ ਆਹ ਦੇਖੋ, ਇਹ ਇੱਧਰ ਆ ਵੀ ਬੰਦਾ, ਆ ਵੀ ਬੰਦਾ ਫੋਨ ਤੇ।
ਆਪਾਂ ਨੇ ਏਦਾਂ ਹੀ ਰੋਟੀ ਰੋਟੀ ਦਾ ਭੁੱਖ ਲੱਗਣ ਦੀ ਆ।
ਓਏ, ਦਹੀਂ ਨਾ ਡੋਲ
ਹੁਣ ਕਹਿੰਦੇ ਰੋਟੀ। ਫਤਿਹ, ਨਹੀਂ ਨਹੀਂ, ਫਤਿਹ ਸਾਰਾ ਦਹੀਂ ਖਾ ਲੈ।
ਚੀਜ਼ ਖਾਊਂਗਾ।
ਹੈ?
ਓਏ
ਓਏ ਨੋ।
ਮੈਂ ਚੀਜ਼ ਖਾਣ ਲੱਗਾ ਸੀ।
ਖਾ ਲਓ ਪੁੱਤ, ਤੁਹਾਡੇ ਵਾਸਤੇ ਹੀ ਹੈ।
ਚਲੋ ਜੀ, ਹੁਣ ਤੁਹਾਨੂੰ ਰੋਟੀ ਖਾ ਕੇ ਤੇ ਫਤਿਹ ਲਓ ਫਤਿਹ।
ਮੰਮਾ, ਦੇਖੋ, ਜਿਹੜੇ ਦੋ ਪੁੱਤ ਨੇ, ਪੁੱਤ ਦੋ ਰੋਟੀ ਖਾ ਲਓ, ਜਿਹੜੇ ਇੱਕ ਪੁੱਤ ਹੁੰਦਾ ਉਹਨੂੰ ਕਹਿੰਦੇ ਨੇ ਪੁੱਤੀ ਖਾ ਲਓ ਰੋਟੀ।
ਅੱਛਾ ਜੀ।